ਆ ਸੋਸ਼ਲ ਮੀਡੀਆ ਨੇ ਲੋਕਾਂ ਦੀ ਮੱਤ ਮਾਰ ਕੇ ਰੱਖ ਦਿੱਤੀ ਆ। ਲੋਕਾਂ ਨੂੰ ਆਪਣੀ ਅਸਲ ਲਾਈਫ ਭੁੱਲ ਹੀ ਗਈ ਆ। ਬਸ ਫੇਮ ਦੇ ਚੱਕਰ 'ਚ ਕਈ ਤਰ੍ਹਾਂ ਦੇ ਪੰਗੇ ਕਰਦੇ ਪਏ ਆ ਤੇ ਆਪਣੀ ਜ਼ਿੰਦਗੀ ਖਰਾਬ ਕਰਦੇ ਪਏ ਆ। ਉਹਨਾਂ ਨੂੰ ਬਸ ਪੈਸਾ ਚਾਹੀਦਾ, ਫੇਮ ਚਾਹੀਦਾ, ਇੱਜ਼ਤ ਭਾਵੇਂ ਰਵੇ ਜਾਂ ਨਾ ਰਵੇ। ਇੱਕ ਪੂਜਾ ਸੰਘਾ ਨਾਮ ਦੀ ਕੁੜੀ ਤਾਂ ਤੁਸੀਂ ਸੁਣੀ ਹੋਵੇਗੀ, ਜਿਸ ਨੇ ਤਿੰਨ ਚਾਰ ਵਿਆਹ ਕਰਵਾਏ ਆ, ਪਰ ਹੁਣ ਕਹਿ ਰਹੇ ਆ ਵੀ ਨਵਾਂ ਵਿਆਹ ਕਰਾਉਣ ਦੀ ਉਹ ਤਿਆਰੀ ਕਰਦੀ ਪਈ ਆ। ਹਾਲ ਹੀ ਵਿੱਚ ਪੂਜਾ ਸੰਘਾ ਨੇ ਇੱਕ ਪੋਸਟ ਪਾਈ ਸੀ ਕਿ ਮੇਰਾ ਪਹਿਲਾ ਅਕਾਊਂਟ ਸਸਪੈਂਡ ਹੋ ਗਿਆ, ਮੇਰੇ ਨਵੇਂ ਅਕਾਊਂਟ ਨੂੰ ਫੋਲੋ ਕਰੋ, ਸਾਨੂੰ ਸਪੋਰਟ ਕਰੋ। ਸੋ ਹਾਲ ਹੀ ਵਿੱਚ ਪੂਜਾ ਸੰਘਾ ਨੇ ਇੱਕ ਵੱਡਾ ਖੁਲਾਸਾ ਕਰਕੇ ਰੱਖ ਦਿੱਤਾ ਹੈ। ਪੂਜਾ ਸੰਘਾ ਦੱਸਦੀ ਪਈ ਹੈ ਕਿ ਜਿੱਥੇ ਮੇਰਾ ਹੁਣ ਵਿਆਹ ਹੋਇਆ ਨਾ, ਉਹ ਹਸਬੰਡ ਵੀ ਮੇਰੇ ਨਾਲ ਮਿਸਬਿਹੇਵ ਕਰਦਾ ਪਿਆ ਹੈ। ਮੈਨੂੰ ਕਹਿੰਦਾ ਹੈ ਕਿ ਤੂੰ ਮੇਰਾ ਘਰ ਛੱਡ ਕੇ ਚਲੀ ਜਾ। ਪਤਾ ਨਹੀਂ ਹੁਣ ਉਹ ਇਦਾਂ ਕਿਉਂ ਕਰਦਾ ਪਿਆ ਹੈ, ਮੇਰਾ ਅਕਾਊਂਟ ਸਸਪੈਂਡ ਹੋ ਗਿਆ ਜਾਂ ਕੋਈ ਹੋਰ ਵਜ੍ਹਾ ਵਾ। ਪਰ ਪੂਜਾ ਸੰਘਾ ਦਾ ਇਸ ਵੇਲੇ ਬਹੁਤ ਹੀ ਦਿਲ ਟੁੱਟਿਆ ਹੋਇਆ ਹੈ।
ਹਾਂਜੀ ਗਾਈਜ਼, ਮੈਂ ਜੋ ਕਿ ਤੁਹਾਡੇ ਆਪਣੇ ਪੂਜਾ ਸੰਘਾ ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ, ਛੱਡ ਦੇ। ਤੇ ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ। ਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਕਰ- ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਸੋ ਹੁਣ ਬਹੁਤ ਸਾਰੇ ਲੋਕ ਪੂਜਾ ਸੰਘਾ ਨੂੰ ਟਰੋਲ ਕਰਦੇ ਪਏ ਆ, ਤਰ੍ਹਾਂ ਤਰ੍ਹਾਂ ਦੇ ਗਲਤ ਕਮੈਂਟ ਕਰ ਰਹੇ ਆ। ਕੋਈ ਕਹਿੰਦੇ ਆ ਪੂਜਾ ਸੰਘਾ ਫੇਰ ਫ੍ਰੀ ਹੋ ਗਈ ਚੌਥਾ ਵਿਆਹ ਕਰਵਾਉਣ ਨੂੰ। ਕੋਈ ਆਪਣੇ ਯਾਰਾਂ ਦੋਸਤਾਂ ਨੂੰ ਵੀਡੀਓ ਸ਼ੇਅਰ ਕਰ ਰਿਹਾ ਹੈ ਕਿ ਭਰਾ, ਜੇ ਤੇਰਾ ਨਹੀਂ ਵਿਆਹ ਹੋਇਆ ਤੇ ਆ ਜਾ, ਪੂਜਾ ਸੰਘਾ ਨਾਲ ਕਰਾ ਦਿੰਨੇ ਆ। ਸੋ ਤੁਸੀਂ ਕੀ ਕਹਿਣਾ ਚਾਹੋਗੇ? ਵਿਚਾਰ ਕਮੈਂਟਾਂ 'ਚ ਜ਼ਰੂਰ ਦਿਓ। ਬਾਕੀ ਇਹ ਵੀ ਜ਼ਰੂਰ ਦੱਸਿਓ ਵੀ ਪੂਜਾ ਸੰਘਾ ਨੂੰ ਤੁਸੀਂ ਸਪੋਰਟ ਕਰਦੇ ਹੋ ਜਾਂ ਫਿਰ ਨਹੀਂ। ਸੋ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।